ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿੰਦਾ ਗਰੇਵਾਲ ਆਪ ਸਭ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕੱਲ ਦੁਸਹਿਰੇ ਦੇ ਮੌਕੇ ਤੇ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਜੋ ਕਿ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਸਰਕਲ ਆਦਮਪੁਰ ਵੱਲੋਂ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਕਰਵਾਇਆ ਜਾਂਦਾ ਹੈ। ਤੇ ਇਸ ਸਾਲ ਬਹੁਤ ਵਧੀਆ, ਜਿਹਦੇ ਵਿੱਚ ਅੱਠ ਟੀਮਾਂ ਖੇਡਣਗੀਆਂ, ਸਾਰੀਆਂ ਇੰਟਰ ਇੰਟਰਨੈਸ਼ਨਲ ਪਲੇਅਰ ਹੋਣਗੇ ਉਹਦੇ ਵਿੱਚ ਖੇਡਣ ਵਾਲੇ, ਤੇ ਬਹੁਤ ਵਧੀਆ ਕਬੱਡੀ ਟੂਰਨਾਮੈਂਟ ਹੋ ਰਿਹਾ। ਜਿੰਨੇ ਵੀ ਮੇਰੇ ਭੈਣ ਭਰਾ ਇਲਾਕੇ ਚੋਂ, ਆਦਮਪੁਰ ਹਲਕੇ ਚੋਂ, ਹੋਰ ਆਲੇ ਦੁਆਲੇ ਹਲਕਿਆਂ ਚੋਂ ਇੱਥੇ ਆਉਣ ਦੀ ਕੋਸ਼ਿਸ਼ ਕਰਨ ਕਿ ਇਹ ਟੂਰਨਾਮੈਂਟ ਦੀ ਰੌਣਕ ਨੂੰ ਵੀ ਵਧਾਉਣ ਅਤੇ ਆਨੰਦ ਮਾਣਨ ਟੂਰਨਾਮੈਂਟ ਦਾ। ਇਹ ਸਾਡਾ ਨੌਵਾਂ ਟੂਰਨਾਮੈਂਟ ਆ ਇੱਥੇ ਆਦਮਪੁਰ ਗਰਾਊਂਡ ਦੇ ਵਿੱਚ, ਜੋ ਕਿ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਸਰਕਲ ਆਦਮਪੁਰ ਵੱਲੋਂ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਅੱਠ ਟੀਮਾਂ ਖੇਡਣਗੀਆਂ, ਜੋ ਕਿ ਅੱਠ ਅਕੈਡਮੀਆਂ, ਵਧੀਆ ਟੌਪ ਦੇ ਪਲੇਅਰ ਖੇਡਣਗੇ ਉਹਨਾਂ ਦੇ ਵਿੱਚ। ਜਿੱਦਾਂ ਕਿ ਲਾ ਲਓ ਫਰੰਦੀਪੁਰ ਦੀ ਟੀਮ, ਉਹਦੇ ਵਿੱਚ ਗੋਪੀ ਫਰੰਦੀਪੁਰ, ਏਕਮ, ਹੋਰ ਪਲੇਅਰ ਬਾਕੀ ਸਾਰੇ ਇੱਥੇ ਕਾਫੀ ਵਧੀਆ ਵਧੀਆ ਪਲੇਅਰ ਖੇਡਣਗੇ ਤੇ ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ, ਜਿਸ ਦੇ ਵਿੱਚ ਫਸਟ ਪ੍ਰਾਈਜ਼ ਇੱਕ ਲੱਖ ਪੱਚੀ ਹਜ਼ਾਰ ਰੁਪਈਆ, ਲੱਖ ਰੁਪਈਆ ਸੈਕੰਡ ਪ੍ਰਾਈਜ਼ ਹੈ ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ।
ਟੂਰਨਾਮੈਂਟ ਤੁਸੀਂ ਕਿੰਨੇ ਚਿਰ ਤੋਂ ਕਰਵਾ ਰਹੇ ਹੋ ਜੀ?
ਇਹ ਟੂਰਨਾਮੈਂਟ ਜੀ ਸਾਨੂੰ ਕਾਫੀ ਸਮੇਂ ਤੋਂ ਕਰਾ ਰਹੇ, ਨੌਂ ਸਾਲ ਹੋ ਗਏ ਜੀ ਕਰਾਉਂਦੇ ਨੂੰ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।